ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੰਗਸੀਪੁਰਾ, ਇਹ ਪਿੰਡ ਜਗਰਾਉਂ ਤਹਿਸੀਲ ਤੇ ਲੁਧਿਆਣੇ ਜ਼ਿਲ੍ਹੇ ਦਾ ਹੈ। ਨੇੜੇ ਇਹ ਸਿੱਧਵਾਂ ਬੇਟ ਦੇ ਰਹਿ ਜਾਂਦਾ ਹੈ। ਜਗਰਾਵਾਂ ਤੋਂ ਸਿੱਧਵਾਂ ਬੇਟ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਇਹਦੇ ਨਾਲ ਦਾ ਪਿੰਡ ਸਦਰਪੁਰਾ। ਜਿਹੜੇ ਫਾਰਮ ਚੋਂ ਜਾਂ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ। ਮੋਸਟਲੀ ਜ਼ਿਆਦਾਤਰ ਇੱਥੇ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ ਤੇ ਗਾਵਾਂ ਦੀ ਵੀਡੀਓ ਅਲੱਗ ਤੋਂ ਅਸੀਂ ਸ਼ੂਟ ਕਰ ਲਈ ਹੈ, ਬਣਾ ਲਈ ਹੈ। ਅੱਜ ਦੀ ਜਿਹੜੀ ਵੀਡੀਓ ਇਹਦੇ 'ਚ ਤੁਹਾਨੂੰ ਦੋ ਮੱਝਾਂ ਦਿਖਾਊਂਗਾ ਜਿਹੜੀਆਂ ਸੂਈਆਂ ਸਵਾਈਆਂ, ਪਰ ਪਸ਼ੂ ਮੱਝਾਂ ਵਾਲੇ ਮਾਮਲੇ 'ਚ ਜੇ ਗੱਲ ਕਰੀਏ ਤਾਂ ਸਾਰੇ ਹੀ ਨਗ ਬਾਈ ਨੇ ਸੇਲ ਕਰ ਦੇਣੇ ਆ। ਕੁਛ ਤੁਹਾਨੂੰ ਨਗ ਹੋਰ ਵੀ ਦਿਖਾ ਦਿੰਦਾ ਜਿਹੜੇ ਇਸ ਟਾਈਮ ਇੱਥੇ ਫਾਰਮ ਦੇ ਉੱਤੇ ਮੌਜੂਦ ਆ। ਸੋ ਆਪਾਂ ਗੱਲਾਂ ਬਾਤਾਂ ਮੇਨ ਦੋਵਾਂ ਬਾਰੇ ਕਰਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਇੱਕ ਬੇਨਤੀ ਵੀ ਸਾਡਾ ਕੰਮ ਵੀਡੀਓ ਬਣਾਉਣ ਦਾ ਹੈ, ਪਸ਼ੂ ਹਰੇਕ ਐਂਗਲ ਤੋਂ ਦਿਖਾਉਣ ਦੀ ਕੋਸ਼ਿਸ਼ ਹਮੇਸ਼ਾ ਕਰਦੇ ਆ। ਤੁਸੀਂ ਜਿਹੜਾ ਪਸ਼ੂ ਖਰੀਦਣਾ ਚਾਹੁੰਦੇ ਆ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਆਓ ਡਿਟੇਲ ਪੁੱਛੀਏ, ਫਿਰ ਇਹ ਮੱਝਾਂ ਨਾਲ ਖੋਲਾਂਗੇ ਜਿਹੜੀਆਂ ਵਿਕਾਊ ਹੈ। ਦੀਪੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਦੀਪੇ ਬਾਈ, ਜ਼ਿਆਦਾਤਰ ਤਾਂ ਆਪਣਾ ਗਾਵਾਂ ਦਾ ਹੀ ਵਪਾਰ ਦਾ ਕੰਮ ਹੈ ਮੇਰੇ ਖਿਆਲ 'ਚ।
ਹਾਂਜੀ ਵੀਰੇ, ਹਾਂਜੀ।
ਮੱਝਾਂ ਵੀ ਫਿਰ ਆ ਜਾਂਦੀਆਂ ਨਾਲ ਬਾਈ?
ਮੱਝ ਵੀਰੇ ਜੇ ਕੋਈ ਜ਼ਿਆਦਾ ਵਧੀਆ ਮਿਲੇ ਤਾਂ ਲਈਦੀ ਹੈ ਜੀ।
ਠੀਕ ਹੈ।
ਜੇ ਜ਼ਿਆਦਾ ਐਨ ਤਸੱਲੀ ਵਾਲੀ ਮਿਲੇ, ਤਕਰੀਬਨ 15 ਲੀਟਰ ਤੋਂ ਉੱਪਰ ਉੱਪਰ ਵਾਲੀ।
ਠੀਕ ਹੈ।
ਹਾਂਜੀ।
ਉਹ ਰੂਟੀਨ 'ਚ ਹੁੰਦੀਆਂ ਹੀ ਆ ਮੱਝਾਂ ਵੀ?
ਬਹੁਤ ਘੱਟ ਵੀਰੇ, ਇਹ ਵੀ ਅੱਜ ਤਕਰੀਬਨ ਬਸ ਆ ਗਈਆਂ ਨੀਲੀ ਰਾਵੀ ਝੋਟੀ।
ਬਹੁਤ ਘੱਟ।
ਉਹ ਬੰਦੇ ਮੇਥੋਂ ਗਾਵਾਂ ਲਗਾਏ ਸੀਗੇ ਇੱਧਰ ਫਰੀਦਕੋਟ ਸਾਈਡ ਦੇ, ਰਾਈਆਂ ਵਾਲੇ ਦੇ। ਉਹਨਾਂ ਦਾ ਬੰਦਾ ਦਾ ਨੀਲੀ ਦਾ ਹੀ ਕੰਮ ਆ।
ਅੱਛਾ।
ਤੇ ਵਧੀਆ ਉਹਨਾਂ ਕੋਲ ਐਨੀਮਲ ਰੱਖੇ ਹੋਏ ਆ।
ਠੀਕ ਹੈ।
ਤਕਰੀਬਨ ਪਹਿਲੇ ਸੂਏ ਦਾ ਝੋਟੀ ਦਾ ਇਹਦਾ ਦੁੱਧ ਦਿੱਤਾ ਹੋਇਆ ਵਾ 14-15 ਲੀਟਰ। ਉਹਨਾਂ ਨੇ ਤਾਂ ਮੈਨੂੰ ਇਹ ਗੱਲ ਕਹੀ ਹੈ, ਕਹਿੰਦੇ ਵੀ 16-17 ਲੀਟਰ ਦੁੱਧ ਕੱਢੂਗੀ, ਵੀ 17 ਤੋਂ ਉੱਪਰ ਜਾਊਗੀ। ਤਕਰੀਬਨ ਕੱਢ ਜਾਣਾ ਮੇਰੇ ਹਿਸਾਬ ਨਾਲ, ਕਿਉਂਕਿ 14 ਤੋਂ 15 ਦੇ ਵਿੱਚ ਵਿੱਚ ਝੋਟੀ ਕੋਲੇ ਇਸ ਟਾਈਮ ਹੁਣ ਰੈਡੀ ਆ।
ਕਿੰਨੇ ਦਿਨ ਹੋ ਗਏ ਹੋਣਗੇ ਸੂਈ ਨੂੰ?
ਇਹਨੂੰ ਸੂਈ ਨੂੰ ਵੀਰੇ ਹੋ ਗਿਆ ਅੱਜ 17-18 ਦਿਨ।
ਠੀਕ ਹੈ। ਕੀ ਇਹਦਾ ਰੇਟ ਕੀ ਕਰਦੇ ਹੋ ਬਾਈ?
ਇਹ ਵੀਰੇ 1,65,000 ਦੀ ਆਪਾਂ ਦੇ ਦਾਂਗੇ, ਮੁੱਲ ਜੋ ਮਰਜ਼ੀ ਕਰਵਾ ਲਓ, ਮਤਲਬ 1,65,000 ਦੀ ਆਪਾਂ ਝੋਟੀ ਦੇ ਦਾਂਗੇ।
ਠੀਕ ਹੈ। ਤੋਰ ਦੇ ਬਾਈ।
ਮਾੜੀ ਖੋਲ ਪੱਤੇ ਨੂੰ।
ਬੱਚਾ ਇਹਦੇ ਨਾਲ ਕੀ ਹੈ ਆਪਣਾ?
ਕੱਟੀਆਂ ਵੀਰੇ, ਕੱਟੀਆਂ, ਦੋਨਾਂ ਨਾਲ ਹੀ ਕੱਟੀਆਂ।
ਠੀਕ ਹੈ, ਓਕੇ।
ਹਾਂਜੀ।
ਸੋ ਦੋਸਤੋ, ਝੋਟੀ ਦੀ ਅਗਾੜੀ ਵੀ ਚੰਗੀ ਦਿਸਦੀ ਹੈ, ਪਛਾਣ ਨੂੰ ਵੀ ਹਵਾਨਾ ਚੰਗਾ ਹੈ।
ਥੱਲਿਓਂ ਖੋਲ, ਥੱਲਿਓਂ, ਇੱਕ ਮਿੰਟ।
ਦੁੱਧ ਤੁਹਾਡੀ ਸੇਵਾ ਦਾ ਤੇ ਬਾਈ ਦੇ ਘਰੇ ਜਿੰਨਾ ਹਾਜ਼ਰ ਆ, ਦੋ ਟਾਈਮ ਚੋ ਲਿਓ, ਤਸੱਲੀ ਫੁੱਲ ਆਪਦੇ ਵੱਲੋਂ ਕਰ ਸਕਦੇ ਹੋ, ਉਹ ਤੁਹਾਡਾ ਹੱਕ ਵੀ ਬਣਦਾ। ਕੱਦ ਕਾਠ ਫੁੱਲ ਆ ਦੋਸਤੋ, ਥਣ ਚਾਰੇ ਬਿੱਥੀ ਦੇ ਉੱਤੇ ਆ।
ਹੌਲੀ ਹੌਲੀ ਤੁਰ।
ਸ਼ਾਮ ਦੇ ਟਾਈਮ ਵੀਡੀਓ ਬਣਾ ਰਿਹਾ ਤੇ ਚੁਆਈ ਦਾ ਟਾਈਮ ਲਗਭਗ ਹੋਇਆ ਪਿਆ। ਜੇ ਕੋਈ ਭਰਾ ਗਾਂ ਖਰੀਦਣੀ ਚਾਹੁੰਦਾ, ਉਹ ਅਲੱਗ ਤੋਂ ਵੀਡੀਓ ਬਣ ਗਈ ਹੈ, ਉਹ ਵੀ ਤੁਸੀਂ ਚੈਨਲ ਦੇ ਉੱਤੇ ਦੇਖ ਸਕਦੇ ਹੋ, ਉਹਦੇ 'ਚ ਗਾਵਾਂ ਦਿਖਾਈਆਂ, ਪਰ ਇਸ ਵੀਡੀਓ 'ਚ ਦੋ ਮੱਝਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਦੁੱਧ ਇਸ ਟਾਈਮ ਚੰਗਾ ਇਹਦੇ ਥੱਲੇ ਹਾਜ਼ਰ ਬਾਈ ਦੱਸਦਾ, ਉਹ ਜਿਹੜਾ ਭਰਾ ਖਰੀਦਣਾ ਚਾਹਵੇ ਆਪਸ਼ਨ ਹੈ ਵੀ ਉਹ ਚੋ ਸਕਦਾ।
ਤਿੰਨ ਡੰਗ ਚਵਾਈ ਕਰ ਸਕਦਾ ਵੀਰੇ।
ਠੀਕ ਹੈ।
ਚਾਰ ਡੰਗ ਚੋ ਕੇ ਲੈ ਜਾਵੇ, ਜਿੰਨਾ ਕਵਾਂਗੇ ਓਨਾ ਹੀ ਨਿਕਲੂ।
ਜੇ ਦੂਰ ਦਾ ਭਰਾ ਬਾਈ, ਮੇਰੇ ਖਿਆਲ ਚ ਰਹਿਣ ਦਾ ਵੀ ਪ੍ਰਬੰਧ ਆਪਣੇ ਕੋਲ ਫੁੱਲ ਹੀ ਹੈ ਨਾ?
ਬਿਲਕੁਲ ਜੀ, ਬਿਲਕੁਲ। ਚਾਹੇ ਕੋਈ ਦੋ ਡੰਗ ਦੋ ਟਾਈਮ ਰਹੇ ਆਪਣੇ ਕੋਲ 2 ਦਿਨ।
ਠੀਕ ਹੈ। ਠੀਕ ਹੈ।
ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਠੀਕ ਹੈ। ਇਹਦਾ ਰੇਟ ਕੀ ਰਹਿਣਾ, ਕੀ ਦੱਸਿਆ ਸੀ ਆਪਾਂ?
ਇਹ ਵੀਰੇ 1,65,000 ਦੀ।
1,65,000।
ਹਾਂਜੀ ਹਾਂਜੀ, ਇਹ ਤਾਂ ਅੱਜ ਮੰਦੇ ਦਾ ਕਾਰਨ ਆ, ਮਤਲਬ ਇਦਾਂ ਦੀਆਂ ਮੱਝਾਂ ਅਸੀਂ ਆਪ ਸਿਆਲਾਂ ਚ ਐਤਕੀ 2-2 ਲੱਖ ਰੁਪਏ ਦੀਆਂ ਲੈ ਕੇ ਵੇਚੀਆਂ ਵਾ।
ਠੀਕ ਹੈ। ਸੋ ਦੇਖੋ ਦੋਸਤੋ।
ਇਹ ਤਾਂ ਮੰਦਾ, ਜੇ ਆਪਾਂ ਕਹੀਏ ਤੇਜ਼ੀ ਤੇਜ਼ੀ ਵਾਲਾ ਇਹ ਕੋਈ ਨਹੀਂ ਹੈਗਾ ਕੰਮ, ਕਿਉਂਕਿ ਜਿੰਨੀ ਝੋਟੀ ਦੀ ਤੁਸੀਂ ਆ ਫੇਸ ਦਾ ਦੇਖੋ, ਇਹਦੀ ਜਿਹੜੀ ਆ ਮਾਰਕਿੰਗ ਆਉਂਦੀ ਆ, ਐਤਕੀ ਦੀ ਵਾਰ ਮੇਰੇ ਆਪਣੀ ਮੱਝ ਨੀਲੀ ਰਾਵੀ ਇੱਥੇ ਜਿਹੜਾ ਮੇਲਾ ਬਾਈ ਹੁਣਾਂ ਨੇ ਕਰਵਾਇਆ ਸ਼ਨੀ ਹੁਣਾਂ ਨੇ, ਉੱਥੇ ਪੰਜਵੇਂ ਤੇ ਲੱਗੀ ਸੀਗੀ। ਇਦਾਂ ਦੀਆਂ ਉੱਥੇ ਬਹੁਤ ਘੱਟ ਮੱਝਾਂ ਸੀਗੀਆਂ।
ਠੀਕ ਹੈ।
ਹਾਂਜੀ।
ਅੱਛਾ ਬਈ, ਇਹਦੇ ਨਾਲ ਜਿਹੜੀ ਮੱਝ ਖੜੀ ਹੈ?
ਇਹ ਵੀਰੇ ਦੂਜਾ ਸੂਆ ਜੀ। ਇਹ ਪਿਛਲੀ ਵਾਰੀ ਬੰਦੇ ਹਰਿਆਣਿਓਂ ਮੱਝ ਲੈ ਕੇ ਆਏ ਸੀਗੇ।
ਠੀਕ ਹੈ।
ਤੇ ਦੁੱਧ ਉਹਨਾਂ ਕੋਲੇ ਵੀ ਚੰਗਾ ਇਹਨੇ ਵਧੀਆ 15-16 ਲੀਟਰ ਚਵਾਇਆ ਵਾ। ਜਿਹੜੀ ਸਟਾਰਟਿੰਗ ਆ ਮੱਝ ਦੀ, ਸਟਾਰਟਿੰਗ ਬਹੁਤ ਵਧੀਆ ਜੀ।
ਠੀਕ ਹੈ।
ਆ ਬੱਚਾ ਤੁਸੀਂ ਦੇਖਿਓ, ਹਜੇ ਅੱਜ ਬਲੱਡ ਜਿਹਾ ਲੱਗੀ ਆ ਸਿੱਟਣ, ਜਿਹਨੂੰ ਕੜ ਕਹਿੰਦੇ ਆਪਾਂ।
ਠੀਕ ਹੈ।
ਅੱਜ ਹਜੇ ਚਾਲੂ ਹੋਇਆ।
ਠੀਕ ਹੈ।
ਤੇ ਤਕਰੀਬਨ ਦੁੱਧ ਮੇਰੇ ਹਿਸਾਬ ਨਾਲ ਬਾਹਲਾ ਨਹੀਂ ਤਾਂ ਮੱਝ ਨੂੰ ਇਹਨੂੰ 20 ਕਿਲੋ ਚਵਾਉਣਾ ਚਾਹੀਦਾ, ਪਰ ਜਿਹੜਾ ਇਸ ਟਾਈਮ ਇਹਦੇ ਕੋਲੇ ਤਿਆਰ ਆ, ਉਹ ਚਾਹੇ ਕੋਈ ਦੋ ਡੰਗ ਚੋ ਲਵੇ ਚਾਹੇ ਤਿੰਨ ਡੰਗ, 15 ਤੋਂ 16 ਕਿਲੋ ਦੁੱਧ ਤਿਆਰ ਆ ਮੱਝ ਥੱਲੇ।
ਠੀਕ ਹੈ। ਅੱਛਾ, ਇਹਦਾ ਕੀ ਰੇਟ ਰਹਿਣਾ ਬਾਈ?
ਬਸ ਦੋਨਾਂ ਦਾ ਸੇਮ ਹੀ ਮੁੱਲ ਆ ਜੀ। ਇਹਦਾ ਆ ਬੱਚਾ ਵਾ।
ਠੀਕ ਹੈ। ਇਹਦੇ ਨਾਲ ਕੱਟੀ ਹੈ?
ਕੱਟੀ, ਹਾਂਜੀ।
ਕੱਟੀ ਇਹਦੇ ਨਾਲ। ਠੀਕ ਹੈ, ਓਕੇ। ਸੋ ਦੋਨੇ ਮੱਝਾਂ ਨਾਲ ਬੱਚੇ ਕੱਟੀਆਂ ਦੋਸਤੋ, ਕੱਟੀ ਤੁਸੀਂ ਦੇਖ ਲਓ। ਤੁਹਾਨੂੰ ਮੈਂ ਮੱਝ ਦੇ ਸਾਈਡ ਤੋਂ ਹਵਾਨਾ ਦਿਖਾਊਂ, ਨਾੜਾਂ ਨਾਲ ਭਰਿਆ ਹੋਇਆ ਹੈ। ਚੁਆਈ ਦਾ ਟਾਈਮ ਹੈ, ਕਾਹਲੀਆਂ ਤਾਂ ਹੀ ਪੈਂਦੀਆਂ ਮੱਝਾਂ, ਥੋੜਾ ਜਿਹਾ ਬੱਚਿਆਂ ਦੀ ਖਿੱਚ ਪਸ਼ੂ ਕਰਦਾ ਕਿਉਂਕਿ ਟਾਈਮ ਚੁਆਈ ਦਾ ਹੋਇਆ ਖੜਾ। ਸੋ ਇਸ ਸਾਈਡ ਤੋਂ ਤੁਸੀਂ ਇਹਦਾ ਹਵਾਨਾ ਦੇਖਿਓ ਜੇ ਬਈ, ਮਾੜਾ ਜਿਹਾ ਹਿਲਾ ਦੀ ਪਰਾਂ ਨੂੰ।
ਮਾੜੀ ਜਿਹੀ
ਫੁੱਲ ਵਜਨ ਦੋਸਤੋ ਮੱਝ ਦਾ, ਖੁੱਲੇ ਡੁੱਲੇ ਢਾਂਚੇ ਦੀ ਹੈ। ਹੁਣ ਤੁਸੀਂ ਇਹਦਾ ਹਵਾਨਾ, ਹਵਾਨੇ ਦੇ ਉੱਤੇ ਨਾੜਾਂ ਇਹਦੇ ਦੇਖ ਸਕਦੇ ਹੋ। ਇਦਾਂ ਦਾ ਰੁੱਖ ਦਿਸੂਗਾ ਤੁਹਾਨੂੰ ਇੱਥੋਂ, ਤੁਸੀਂ ਇਹਦੇ ਹਵਾਨੇ ਤੇ ਨਾੜਾਂ ਦੇਖ ਸਕਦੇ ਹੋ। ਸੇਮ ਰੇਟ ਆ ਦੋਸਤੋ। ਇਹ ਜਿਹੜੀਆਂ ਦੂਜੀਆਂ ਝੋਟੀਆਂ ਬਾਈ, ਜਿਵੇਂ ਇੱਧਰ ਝੋਟੀ ਖੜੀ ਹੈ।
ਇਹ ਝੋਟੀ ਵੀਰੇ ਆਪਣੀ ਘਰ ਦੀ ਮੱਝ, ਮੈਂ ਇੱਕ ਹਰਿਆਣਿਓਂ ਲੈ ਕੇ ਆਇਆ ਸੀਗਾ। ਦੋ ਮੱਝਾਂ ਲਿਆ ਸੀ ਪਹਿਲਾਂ ਹਰਿਆਣੇ ਤੋਂ, ਮੇਰੇ ਘਰੇ ਬੜੇ ਸ਼ੌਂਕ ਨਾਲ ਪਾਲੀਆਂ, ਪਰ ਹੈਗੀਆਂ ਆਪਾਂ ਵੇਚਣੀਆਂ ਹੀ ਆ ਜਿੱਦਾਂ ਜਿੱਦਾਂ ਤਿਆਰ ਹੋ ਗਈਆਂ, ਕਿਉਂਕਿ ਮੇਰੇ ਕੋਲ ਜਗ੍ਹਾ ਘਟ ਗਈ, ਜੋ ਮੇਨ ਕਾਰਨ ਆ ਨਾ।
ਠੀਕ ਹੈ।
ਗਾਂ ਦੇ ਵਪਾਰ ਲਈ ਜਗ੍ਹਾ ਥੋੜੀ ਜਿਹੀ ਘਟੀ ਹੋਈ ਆ। ਜਿੱਦਾਂ ਜਿੱਦਾਂ ਰੈਡੀ ਹੋ ਗਈਆਂ, ਇਹ ਵੀ ਇੱਕ ਹੋਰ ਕੱਟੀ ਹੈਗੀ ਆ, ਵੇਚ ਦੇਣੀਆਂ ਆਪਾਂ, ਇੱਕ ਹੀ ਮੱਝ ਰੱਖਣੀ ਆ ਇਹਨਾਂ ਦੇ ਵਿੱਚੋਂ। ਪਰਲੀ ਮੱਝ ਆ, ਉਹ ਥੱਲੇ ਵੀ 15 ਲੀਟਰ ਦੁੱਧ ਆ, 3 ਮਹੀਨੇ ਦੀ ਗੱਭਣ ਆ, ਉਹਦੀ ਆ ਕੱਟੀ ਆ।
ਠੀਕ ਹੈ।
ਜੇ ਉਹ ਵੈਗੀ ਉਹ ਵੇਚ ਦਾਂਗੇ।
ਠੀਕ ਹੈ।
ਉਹ ਵੀ ਦਿਖਾ ਦਿਓ, ਆਜੋ।
ਠੀਕ ਹੈ ਦੋਸਤੋ, ਇਹ ਵੀ ਤੁਹਾਨੂੰ ਮੱਝ ਦਿਖਾ ਦਿੰਦਾ।
ਹੁਣ ਕਿੰਨਾ ਦੁੱਧ ਹੋਊਗਾ ਬਾਈ ਇਹਦੇ
ਇਸ ਟਾਈਮ ਵੀਰੇ ਇਹਦੇ ਥੱਲੇ 14 ਕਿਲੋ ਤੋਲ ਕੇ ਦੇ ਦੂੰਗਾ, ਭਲਾਂ ਦੀ ਕੋਈ ਤਿੰਨ ਡੰਗ ਚੋ ਲਵੇ। ਤੇ ਸੂਈ ਨੂੰ ਇਹਨੂੰ ਹੋ ਗਏ, ਜਨਵਰੀ ਦੀ ਸੂਈ ਹੋਈ ਆ ਇਹ। ਤੇ 3 ਮਹੀਨੇ ਦੀ ਗੱਭਣ ਆ ਹੁਣ ਇਹ।
ਠੀਕ ਹੈ।
ਤੇ ਕੱਟੀ ਨਾਲ ਆ।
ਠੀਕ ਹੈ।
3 ਮਹੀਨੇ ਦੀ ਚੈੱਕ ਪਾਸ ਆ ਜੀ।
ਠੀਕ ਹੈ।
ਤੇ ਦੁੱਧ ਇਸ ਟਾਈਮ ਇਹਦੇ ਥੱਲੇ 13 ਤੋਂ 14 ਕਿਲੋ। ਉਦੋਂ ਜਿਹੜਾ ਚੋਇਆ ਸੀ ਇਹਦਾ, ਦੂਜੇ ਸੂਏ ਸੂਈ ਹੋਈ ਆ, 17 18, 17 18 ਦੁੱਧ ਇਹ 22 23 ਲੀਟਰ ਚਵਾਊ ਜਿਹੜੀ ਗਾਂਹ ਵਾਲੀ ਵਾਰ ਨੂੰ, ਕਿਉਂਕਿ ਪਿਛਲੀ ਵਾਰ ਥੋੜੀ ਜੀ ਲਿੱਸੀ ਜੀ ਸੀਗੀ।
ਠੀਕ ਹੈ।
ਤੇ ਐਤਕੀ ਚੰਗੀ ਵਜਨ ਬਣਾ ਗਈ ਮੱਝ ਮੇਰੇ ਕੋਲ, ਸੇਵਾ ਸੂਵਾ ਚੰਗੀ।
ਕੀ ਰੇਟ ਰਹਿਣਾ ਇਹਦਾ ਬਾਈ?
ਇਹ ਵੀਰੇ ਮੁੱਲ ਨਹੀਂ ਇਹਦਾ, 1,35,000 ਦੀ ਦੇ ਦਾਂਗੇ ਜੀ।
1.35 ਦੀ, ਬੱਚਾ ਨਾਲ ਦੇ ਦਿਆਂਗੇ ਬਾਈ?
ਹਾਂਜੀ ਹਾਂਜੀ, ਬੱਚਾ ਨਾਲ ਜੀ, ਬੱਚੇ ਦੇ ਨਾਲ ਹੀ ਮਿਲਦੀ ਆ ਨਾ।
ਠੀਕ ਹੈ।
ਹਾਂਜੀ।
ਦੋਸਤੋ, ਮੱਝ ਬੜੀ ਚੰਗੀ ਹੈ ਤੇ ਨਾਲ ਬੱਚਾ ਕੱਟੀ ਹੈ। ਸੋ ਇਹ ਨਾਲ ਮਿਲ ਜਾਣੀ ਹੈ 1,35,000 ਚ ਤੁਹਾਨੂੰ। ਤੇ ਇਹ ਤੋਂ ਬਿਨਾ ਬਈ ਇਹ ਕੱਟਾ ਜਿਹੜਾ?
ਨਹੀਂ, ਇਹ ਤਾਂ ਘਰ ਦੇ ਵੀਰੇ, ਇਹ ਤਾਂ ਰੱਖਿਆ ਹੋਇਆ ਆਪਣਾ, ਪੱਠੇ ਪੁੱਠੇ ਲਿਆਈਦੇ ਆ।
ਅੱਛਾ।
ਰੇੜੇ ਜੋੜਿਆ ਹੋਇਆ ਵਾ।
ਠੀਕ ਹੈ। ਸੋ ਬਣਤਰ ਬੜੀ ਚੰਗੀ ਹੈ ਦੋਸਤੋ, ਤੇ ਇੱਕ ਕੱਟੀ ਵੀ ਬਾਈ ਕੋਲ ਬਹੁਤ ਸੋਹਣੀ ਝੋਟੀ ਤਿਆਰ ਹੋ ਰਹੀ ਹੈ। ਸੋ ਮੇਨ ਵੀਡੀਓ ਜਿਹੜੀ ਇਹਨਾਂ ਮੱਝਾਂ ਦੀ ਸੀ, ਲਗਭਗ ਸਾਰੀਆਂ ਹੀ ਤੁਹਾਨੂੰ ਦੱਸਤੀਆਂ ਦੋਸਤੋ। ਤੋਕੜ ਗੱਭਣ ਮੱਝ, ਦੁੱਧ ਬੜਾ ਚੰਗਾ ਬਾਈ ਦੱਸਦਾ, ਇਸ ਟਾਈਮ ਹਾਜ਼ਰ ਹੈ, ਚੋ ਕੇ ਲੈ ਲਿਓ, ਚੈੱਕ ਪਾਸ ਵੀ ਭਾਵੇਂ ਇੱਥੇ ਕਰਾ ਲਿਓ। ਇਹ ਤੋਂ ਬਿਨਾ ਨੀਲੀ ਰਾਵੀ ਵਾਲੀ ਮਾਰਕਿੰਗ, ਇਹ ਮੱਝ ਵੀ ਫੋਰ ਸੇਲ ਹੈ। ਇੱਕ ਮੱਝ ਮੁਰ੍ਹਾ ਨਸਲ 'ਚ ਪੈਂਦੀ ਹੈ, ਦੁੱਧ ਚੰਗਾ ਹਾਜ਼ਰ ਹੈ, ਉਹ ਤੁਸੀਂ ਹਵਾਨਾ ਇੱਥੋਂ ਦੇਖ ਸਕਦੇ ਹੋ। ਇਹ ਤੋਂ ਬਿਨਾ ਇੱਕ ਝੋਟੀ ਹੋਰ ਬਾਈ ਕੋਲ ਆਪਦੇ ਘਰ ਦੀ ਮੱਝ ਦੀ ਧੀ ਹੈ।
ਇਹ 12 ਜਨਵਰੀ ਨੂੰ ਸੂੰਦੀ ਹੈ ਜੀ।
12 ਜਨਵਰੀ ਨੂੰ ਸੂਣੀ ਹੈ ਦੋਸਤੋ। ਇਹ ਵੀ ਬਾਈ ਕਹਿੰਦਾ ਵੇਚ ਦਿਆਂਗੇ, ਕਿਉਂਕਿ ਨਗ ਮੱਝਾਂ ਦੇ ਸਾਰੇ ਹੀ ਵੇਚਣੇ ਆ। ਗਾਵਾਂ ਦਾ ਕੰਮ ਚੰਗੇ ਪੱਧਰ ਤੇ ਹੈ ਤੇ ਗਾਵਾਂ ਹੀ ਵਧਾਉਣ ਦਾ ਇਰਾਦਾ ਇੱਥੇ ਜ਼ਿਆਦਾ ਪਸ਼ੂ ਆਇਆ ਕਰਨੇ, ਕਿਉਂਕਿ ਪਿਛਲੀ ਵੀਡੀਓ ਜਿਹੜੀ ਹਿੰਦੀ ਗਾਵਾਂ ਵਾਲੀ ਬਣੀ, ਉਹਦੇ ਚ ਬਾਈ ਨੇ ਦੱਸਿਆ ਸੀ ਵੀ ਨੇਪਾਲ ਦੇ ਵਿੱਚ ਗਾਵਾਂ ਬਾਈ ਨੇ ਭੇਜਣੀਆਂ, ਐਗਰੀਮੈਂਟ ਹੋਇਆ ਹੋਇਆ ਉੱਥੋਂ ਦੇ ਸਰਕਾਰੀ ਫਾਰਮ ਦੇ ਵਿੱਚ, ਉੱਥੇ ਕਾਫੀ ਪਸ਼ੂ ਬਾਈ ਕੋਲੋਂ ਜਾਣੇ ਆ ਗਾਵਾਂ ਦੇ। ਸੋ ਅੱਜ ਦੀ ਵੀਡੀਓ ਫਿਲਹਾਲ ਇਹ ਮੱਝਾਂ ਦੀ ਸੀ ਤੇ ਬਾਈ ਦੀਪੇ ਕੋਲੋਂ ਬੰਗਸੀਪੁਰੇ ਪਿੰਡ ਚੋਂ ਇਹ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। ਧੰਨਵਾਦ ਦੋਸਤੋ, ਇਸ ਵੀਡੀਓ ਨੂੰ ਦੇਖਣ ਲਈ ਬਹੁਤ ਮਿਹਰਬਾਨੀ। ਪਸ਼ੂ ਖਰੀਦਣ ਲੱਗਿਆਂ ਵਾਰ-ਵਾਰ ਬੇਨਤੀ ਇਸ ਕਰਕੇ ਕਰੀਦੀ ਹੈ, ਕਿਸੇ ਵੀ ਭਰਾ ਦਾ ਆਪਸ ਵਿੱਚ ਫਿਰ ਫਰਕ ਨਹੀਂ ਪੈਂਦਾ ਜੇ ਤੁਸੀਂ ਤਸੱਲੀ ਕਰ ਲਿਆ ਕਰੋ ਮਾਲਕ ਦੇ ਘਰੇ ਖੜੇ ਪਸ਼ੂ ਤੋਂ। ਧੰਨਵਾਦ।